ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਭਗਵੰਤ ਮਾਨ। ਇਸ ਵੀਡੀਓ ਰਾਹੀਂ ਮੈਂ ਇੱਕ ਬਹੁਤ ਵੱਡੀ ਖੁਸ਼ਖਬਰੀ ਪੰਜਾਬੀਆਂ ਨੂੰ ਦੇਣੀ ਚਾਹੁੰਦਾ। ਇੱਕ NOC ਦੀ ਸ਼ਰਤ ਸੀ, ਬੜੀ ਦਿੱਕਤ ਸੀ, NOC ਲੈਣੀ ਪੈਂਦੀ ਸੀ ਰਜਿਸਟਰੀ ਕਰਾਉਣ ਵੇਲੇ। ਬਹੁਤ ਸਾਰੇ ਲੋਕਾਂ ਨੇ ਆਪਣੀ ਜ਼ਿੰਦਗੀ ਦੀ ਕਮਾਈ ਜਿਹੜੀ ਹੈ, ਕਿਸੇ ਵੀ ਕਿੱਤੇ ਨਾਲ ਸੰਬੰਧਿਤ ਸੀ, ਕਿ ਇਹ ਸੁਪਨਾ ਲੈ ਕੇ ਕਿ ਆਪਾਂ ਸ਼ਹਿਰ 'ਚ ਘਰ ਪਾਵਾਂਗੇ ਜਾਂ ਕੋਈ ਕਲੋਨੀ ਕੱਟੀ ਜਾ ਰਹੀ ਹੈ, ਉੱਥੇ ਆਪਾਂ ਪਲਾਟ ਲੈ ਲੈਂਦੇ ਹਾਂ, ਬਾਅਦ 'ਚ ਘਰ ਪਾ ਲਾਂਗੇ, ਇੱਕ ਸੇਫਟੀ ਬਣ ਜੂਗੀ, ਕੱਲ੍ਹ ਨੂੰ ਬੱਚੇ ਦੀ ਫੀਸ ਭਰਨੀ ਹੈ, ਕੋਈ ਲੋਨ ਲੈਣਾ ਹੈ ਜਾਂ ਕੁਝ ਇਦਾਂ ਦੇ ਸੁਪਨੇ ਸੰਜੋ ਕੇ ਉਹਨਾਂ ਨੇ ਘਰ ਵੀ ਲਏ ਕਲੋਨੀਆਂ 'ਚ। ਬਾਅਦ 'ਚ ਪਤਾ ਲੱਗਿਆ ਉਹ ਤਾਂ ਕਲੋਨੀ ਇਲੀਗਲ ਸੀ, ਨਾ ਉੱਥੇ ਬਿਜਲੀ ਦੀ ਸਹੂਲਤ, ਨਾ ਪਾਣੀ ਦੀ, ਸੀਵਰੇਜ ਦੀ, ਤੇ ਨਾ ਹੀ ਰਜਿਸਟਰੀ ਉਹਨਾਂ ਦੇ ਨਾਮ, ਨਾ ਹੀ ਉਹ ਉਸ ਪਲਾਟ ਜਾਂ ਕੋਠੀ ਤੇ ਕੋਈ ਕਰਜ਼ਾ ਲੈ ਸਕਦੇ, ਕੋਈ ਲੋਨ ਵਗੈਰਾ, ਕੋਈ ਪੜ੍ਹਾਈ ਵਾਸਤੇ ਜਾਂ ਕਿਸੇ ਵੀ ਆਪਣੇ ਕਬੀਲਦਾਰੀ ਦੇ ਕੰਮ ਵਾਸਤੇ। ਤਾਂ ਬੜੀ ਦਿੱਕਤ ਸੀ। ਤਾਂ ਅਸੀਂ ਕੈਬਨਿਟ ਦੇ ਵਿੱਚ ਇਹਨੂੰ ਲੈ ਕੇ ਆਏ। ਕੈਬਨਿਟ ਦੀ ਮਨਜ਼ੂਰੀ ਤੋਂ ਬਾਅਦ ਜੋ ਲੀਗਲ ਪ੍ਰੋਸੈਸ ਹੈ, ਅਸੀਂ ਵਿਧਾਨ ਸਭਾ 'ਚ ਲੈ ਕੇ ਆਏ। 3 ਸਤੰਬਰ ਨੂੰ ਇਹ ਬਿੱਲ ਪੇਸ਼ ਕੀਤਾ ਸੀ। ਕਲੋਨੀ ਕੱਟ ਕੇ ਚਲੇ ਗਏ, ਉਹਨਾਂ ਨੂੰ ਕਿੱਥੋਂ ਤੁਸੀਂ ਉਹਨਾਂ ਨੂੰ ਪਿੱਛਾ ਕਰ ਲਓਗੇ? ਕਿਉਂਕਿ ਉਹ ਕਹਿੰਦੇ ਜੀ ਸਰਕਾਰ ਨੇ ਮਨਜ਼ੂਰ ਨਹੀਂ ਕੀਤੀ, ਤੁਸੀਂ ਉਹਨਾਂ ਨਾਲ ਗੱਲ ਕਰੋ। ਸੋ ਅਸੀਂ ਇੱਕ ਐਕਟ ਲੈ ਕੇ ਆਏ ਸੀ, ਇਹਨੂੰ ਪਹਿਲਾਂ ਪਾਪਰਾ ਐਕਟ ਕਹਿੰਦੇ ਸੀ, ਉਹਦੇ 'ਚ ਸੋਧ ਲੈ ਕੇ ਆਏ ਸੀਗੇ, ਤੋ ਜਿਹਦੇ ਵਿੱਚ ਬੜੀ ਡਿਟੇਲ ਦੇ ਵਿੱਚ ਇਹ ਗੱਲ ਕੀਤੀ ਹੋਈ ਸੀ ਕਿ ਇੰਨੀ ਤਰੀਕ ਤੱਕ ਜਿਨ੍ਹਾਂ ਦੀਆਂ ਰਜਿਸਟਰੀਆਂ ਜਾਂ ਜਿਨ੍ਹਾਂ ਦੇ ਬਿਆਨੇ ਨੇ ਉਹ ਆਪਣਾ ਕਲੀਅਰ ਕਰ ਲੈਣ, ਤਾਂ ਉਹਨਾਂ ਦਾ ਜਿਹੜਾ ਪਲਾਟ ਹੈ ਜਾਂ ਉਹਨਾਂ ਦਾ ਜਿਹੜਾ ਘਰ ਹੈ ਉਹ ਅਸੀਂ ਲੀਗਲ ਮੰਨਾਂਗੇ, ਉਹ ਤੇ ਉਹਨਾਂ ਦੇ ਨਾਮ ਹੋ ਜਾਊਗਾ, ਉਹ ਅਫੀਸ਼ੀਅਲੀ ਜਾਂ ਕਹਿ ਲਓ ਕਿ ਅਧਿਕਾਰਿਤ ਮਾਲਕ ਬਣ ਜਾਣਗੇ। ਸੋ ਅੱਜ ਇਤਿਹਾਸਕ ਦਿਨ ਹੈ, ਕਿਉਂਕਿ ਵਿਧਾਨ ਸਭਾ ਚੋਂ ਬਿੱਲ ਪਾਸ ਹੋ ਕੇ ਮਾਨਯੋਗ ਗਵਰਨਰ ਸਾਹਿਬ ਕੋਲੇ ਜਾਂਦਾ, ਰਾਜਪਾਲ ਸਾਹਿਬ ਕੋਲ। ਤਾਂ ਰਾਜਪਾਲ ਸਾਹਿਬ ਨੇ ਉਸ ਬਿੱਲ ਤੇ ਸਾਈਨ ਕਰਕੇ ਆਪਣੀ ਮਨਜ਼ੂਰੀ ਦੇਤੀ ਤੇ ਹੁਣ ਇਹ ਕਾਨੂੰਨ ਬਣ ਗਿਆ। ਸੋ ਹੁਣ ਪੰਜਾਬ ਦੇ ਵਿੱਚ NOC ਦੇ ਮਾਮਲੇ 'ਚ ਕਿਸੇ ਨੂੰ ਕੋਈ ਦਿੱਕਤ ਨਹੀਂ ਆਊਗੀ, ਕੋਈ ਰਿਸ਼ਵਤ ਨਹੀਂ ਦੇਣੀ ਪਊਗੀ। ਸੋ ਅੱਜ ਮੈਂ ਇਹ ਦੱਸਣ ਲਈ ਤੁਹਾਡੇ ਕੋਲੇ ਸਾਹਮਣੇ ਆਇਆ ਕਿ ਪੰਜਾਬ ਸਰਕਾਰ ਨੇ ਜੋ ਵਾਅਦਾ ਕੀਤਾ ਸੀ ਕਿ ਅਸੀਂ ਐਨਓਸੀਆਂ ਜਿਹੜੀਆਂ ਉਹ ਖਤਮ ਕਰ ਦਿਆਂਗੇ। ਬਹੁਤ ਸਾਰੇ ਘਰਾਂ ਦੇ ਵਿੱਚ ਅੱਜ ਖੁਸ਼ੀ ਦੇ ਦੀਵੇ ਬਲਣਗੇ ਦੀਵਾਲੀ ਤੋਂ ਪਹਿਲਾਂ। ਤਾਂ ਇਹ ਬੜਾ ਵੱਡਾ ਇੱਕ ਦੀਵਾਲੀ ਦਾ ਵੀ ਤੋਹਫਾ ਹੈ, ਕਿਉਂਕਿ ਬਹੁਤ ਟਾਈਮ ਲੱਗ ਗਿਆ ਡਿਸਕਸ਼ਨ ਤੇ ਕਿਵੇਂ ਕਰਨਾ ਹੈ, ਕਿੰਨੀ ਤਰੀਕ ਤੱਕ, ਕਦੋਂ ਤੋਂ ਲੈ ਕੇ ਕਦੋਂ ਤੱਕ ਦੀਆਂ ਜਿਹੜੀਆਂ ਰਜਿਸਟਰੀਆਂ ਕਲੀਅਰ ਕਰਨੀਆਂ ਨੇ ਜਾਂ ਬਿਆਨੇ ਹੋਏ ਪਏ ਨੇ ਕਈਆਂ ਦੇ, ਹਜੇ ਰਜਿਸਟਰੀਆਂ ਨਹੀਂ ਹੋਈਆਂ, ਉਹ ਸਾਰਾ ਕੁਝ ਉਹਦੇ 'ਚ ਡਿਟੇਲ ਹੈ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਉਹ ਵੱਖ-ਵੱਖ ਵੈਬਸਾਈਟ ਤੇ ਜਾਂ ਤਹਿਸੀਲਦਾਰ ਸਾਹਿਬਾਨ ਕੋਲੇ ਜਾਂ DC ਸਾਹਿਬਾਨ ਕੋਲੇ ਮਿਲ ਜੂਗੀ। ਤੇ ਸਾਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ 'ਚ ਹੋਰ ਵੀ ਅਸੀਂ ਲੋਕ ਪੱਖੀ ਕੰਮ ਕਰਾਂਗੇ। ਤੁਹਾਡਾ ਸਾਥ ਰਹਿਣਾ ਚਾਹੀਦਾ। ਬਹੁਤ ਬਹੁਤ ਧੰਨਵਾਦ।